ਮੋਟਰਸਾਈਕਲ ਇਕੱਠਾ ਹੋਇਆ, ਗੱਡ ਕਿੰਨਾ ਇਕੱਠਾ ਹੋਇਆ ਸੀ।
ਜਿਵੇਂ ਸਾਰੀ ਉਹ ਬੋਲਦੇ ਨੇ, ਉਹ ਦੇਖੀ।
ਓ ਯਾਰ। ਸੋ ਆ ਜਿਹੜਾ ਫਿਰ ਰੈਸਟੋਰੈਂਟ ਦੇਖਣੇ ਪਿਆ, ਇਹਦਾ ਨਾਂ ਹੈ ਤਿੱਬਤ ਰੈਸਟੋਰੈਂਟ। ਵਿੱਚ ਜੀ ਦੀ ਮੂਰਤੀ ਵੀ।
ਪਿਛਲੇ ਵਲੌਗਸ ਵਿੱਚ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ ਕਿ ਆਪਾਂ italy ਦੇ ਸ਼ਹਿਰ ਲਿਵੀਨੀਓ ਆ ਕੇ ਰੁਕੇ ਹੋਏ ਹਾਂ, ਜਿੱਥੇ ਆਪਾਂ ਆ ਕੇ ਕੈਂਪਿੰਗ ਕੀਤੀ ਹੋਈ ਹੈ। ਇਹ ਸ਼ਹਿਰ ਨੂੰ ਬੇਸ ਬਣਾ ਕੇ ਆਪਾਂ ਇਹਦੇ ਆਲੇ ਦੁਆਲੇ ਕਈ ਸਾਰੀਆਂ ਲੋਕੇਸ਼ਨਾਂ ਪੈਂਦੀਆਂ ਬੜੀਆਂ ਸੋਹਣੀਆਂ, ਉਹ ਤੁਹਾਨੂੰ ਦਿਖਾਈਆਂ ਹੈਗੀਆਂ। ਜੇ ਉਹ ਵਲੌਗ ਨਹੀਂ ਦੇਖੇ ਹੈਗੇ ਤੇ ਉਹ ਵਲੌਗ ਵੀ ਜ਼ਰੂਰ ਦੇਖਿਓ। ਤੇ ਅੱਜ ਆਪਾਂ ਇੱਥੋਂ ਜਾ ਰਹੇ ਹਾਂ ਵਾਪਸ ਆਪਣੇ ਸ਼ਹਿਰ ਘਰ ਵਾਪਸ, ਤੇ ਜਿਹੜਾ ਰਸਤਾ ਲੈਣ ਜਾ ਰਹੇ ਆਪਾਂ ਲਿਵੀਨੀਓ ਤੋਂ ਪਾਸੋ ਦ ਸਟੈਲਵੀਓ ਦਾ ਇੱਕ ਜਿਹੜਾ ਪਹਾੜੀ ਪਾਸ ਦਾ, ਉਧਰੋਂ ਹੋ ਕੇ ਆਪਾਂ ਘਰ ਵਾਪਸ ਜਾ ਰਹੇ ਹਾਂ।
ਲੋ ਵੀ ਕਹਿ ਦੇ ਅਲਵਿਦਾ ਕੈਂਪਿੰਗ ਨੂੰ। ਨਿਆਣੋ, ਬਾਏ ਬਾਏ ਕਰ ਦੋ ਕੈਂਪਿੰਗ ਨੂੰ।
ਬਾਏ।
ਓਏ ਵਾਹ, ਦਿਲ ਜਿਹਾ ਲਾ ਕੇ ਰੱਖਿਆ ਇਹਨੇ। ਮਾੜੇ ਜਿਹੇ ਵਿਊ ਸੱਚੀ, ਉਹ ਦੇਖੀ ਕਿੰਨੇ ਸੋਹਣੇ ਲੱਗਦੇ ਨੇ ਪਹਾੜ, ਉਹ ਤਰੇੜਾਂ ਜਿਹੀਆਂ ਕਿਵੇਂ ਪਈਆਂ ਲੱਗਦੀਆਂ ਵੱਖਰੀਆਂ ਜਿਹੀਆਂ, ਜ਼ੂਮ ਮਾਰ ਕੇ ਨਾ ਚੰਗੀ ਤਰ੍ਹਾਂ। ਲੋ ਵੀ ਆ ਗਿਆ ਨਾਲ ਦੁਕਾਨਾ, ਭਾਵ ਕਸਟਮ ਆਫਿਸ। ਇੱਧਰ ਨੂੰ ਕਰੀ ਸੱਚ ਮਾੜਾ ਜਿਹਾ ਵੀ ਮੰਨ ਲਓ ਜਿਵੇਂ ਹੁਣ ਆਪਾਂ ਸ਼ਾਪਿੰਗ ਸ਼ਾਪਿੰਗ ਕਰਕੇ ਗਏ ਆ ਇੱਥੋਂ ਲਿਵੀਨੀਓ ਤੋਂ, ਤੇ ਜੇ ਇਹਨਾਂ ਨੇ ਆਪਾਂ ਨੂੰ ਰੋਕਣਾ ਹੈ ਇੱਥੇ ਰੋਕ ਲੈਣਾ ਆਪਾਂ ਨੂੰ ਤੇ ਚੈਕਿੰਗ ਕਰ ਲੈਣੀ ਜੇ ਲੱਗਾ ਇਹਨਾਂ ਨੂੰ ਹਾਂ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ। ਆਇਆ ਸੱਚ ਦੇਖਦੇ ਆਪਾਂ ਨੂੰ ਕੀ ਕਹਿੰਦੇ ਨੇ, ਪੁੱਛਣਗੇ ਹੁਣ। ਠੀਕ ਹੈ, ਥੱਲੇ ਰੱਖੀ ਮਾੜਾ ਕੈਮਰਾ, ਉਹਨਾਂ ਦੇ ਮੂੰਹ ਵੱਲ ਨਾ ਕਰੀ, ਫੋਨ ਹੀ ਰੱਖੀ। ਠੀਕ ਹੈ। Buongiorno.
Avete acquistato qualcosa?
Due profumi, niente altro. Siamo in viaggio con famiglia.
Ok, quindi alcol niente.
No, no, non beviamo, non consumiamo alcol.
Sigarette?
No, non consumiamo noi.
Va bene.
Possiamo andare? Grazie, buona giornata.
Grazie.
Carino. ਤੇ ਵੀ ਉਹਨਾਂ ਦੇ ਮੂੰਹ ਵੱਲ ਨਹੀਂ ਕੈਮਰਾ ਕਰ ਸਕਦੇ, ਬਸ ਤੁਹਾਨੂੰ ਸੁਣਾ ਦਿੱਤਾ ਹੈ ਕਿ ਉਹਨਾਂ ਨੇ ਪੁੱਛਿਆ ਸਿਗਰਟਾਂ ਵੀ ਲੈ ਕੇ ਚੱਲੇ ਹੋ, ਪਰਫਿਊਮ, ਤੇ ਬਾਪੀ ਦੱਸਦਾ ਵੀ ਇਹ ਦੋ ਪਰਫਿਊਮ ਲਏ ਨੇ, ਤੇ ਅਲਕੋਹਲ ਪੁੱਛਦੇ ਨੇ ਵੀ ਮੇਨ ਤਿੰਨ ਚੀਜ਼ਾਂ ਹੈਗੀਆਂ ਵੀ ਅਲਕੋਹਲ ਤੇ ਸਿਗਰਟਾਂ ਨਾ, ਇਹ ਤਿੰਨ ਪੁੱਛਦੇ ਨੇ ਕਿੰਨੀਆਂ। ਜੇ ਆਪਾਂ ਕਹਿੰਦੇ ਲਈਏ ਤਾਂ ਉਹਨਾਂ ਨੇ ਚੈੱਕ ਕਰਨਾ ਹੈ ਕਿੰਨੀ ਲੈ ਕੇ ਚੱਲੇ ਹੋ, ਪਰ ਹੈਡ ਵੀ ਲਿਮਟ ਹੈਗੀ ਹੈ। ਤੇ ਵੀ ਆਪਣਾ ਬੰਦਾ ਧਿਆਨ ਰੱਖੇ ਵੀ ਹੁਣ ਸਾਡੇ ਵੀ ਮਨ 'ਚ ਲਾਲਚ ਆ ਸਕਦਾ ਹੈ, ਪਰ ਸਾਨੂੰ ਪਤਾ ਹੀ ਵੀ ਇਹ ਹੁੰਦਾ ਹੈ। ਇਸ ਕਰਕੇ ਵੀ ਬੰਦਾ ਜੇ ਆਏ ਤੇ ਜੇ ਟੈਕਸ ਫ੍ਰੀ ਵਾਲੀ ਵੀਡੀਓ ਜਾਂ ਬਣਾਤੀ ਜੇ ਬਣਾ ਦਾਂਗੇ ਤੁਹਾਨੂੰ, ਵੀ ਲਾਲਚ ਕਰਕੇ ਨਾ ਬਸ ਜ਼ਿਆਦਾ ਚੀਜ਼ ਨਾ ਲੈ ਕੇ ਜਾਏ ਜ਼ਰੂਰਤ। ਉਹ ਸਾਡੀ ਪਾਰਕਿੰਗ ਏਰੀਆ ਵੀ ਹੈਗਾ ਇੱਥੇ, ਤੇ ਅਲੱਗ ਵੀ ਹੈਗੀ ਨਾਲ।
ਅੱਗੇ ਚੱਲੇ ਹੁਣ।
ਮੈਂ ਕਿਹਾ ਅਲੱਗ ਦੇ ਕੋਲ ਬੈਠ ਕੇ ਬਾਰਬੀਕਿਊ ਕਰਨ ਨੂੰ ਵੀ ਜਗ੍ਹਾ ਹੈਗੀ ਸੀ ਇੱਥੇ ਯਾਰ।
ਬਾਰਬੀਕਿਊ ਕਰਨ ਨੂੰ।
ਉਹ ਸੱਚੀ ਉੱਥੇ ਵੀ ਜਗ੍ਹਾ ਹੈਗੀ ਸੀ ਬਹਿਣ ਨੂੰ।
ਕਿੰਨਾ ਭਰ ਕੇ ਚੱਲਦਾ ਪਿਆ, ਜਦੋਂ ਪਿਛਲੀ ਵਾਰ ਆਏ ਥੋੜਾ ਇੰਨਾ ਨਹੀਂ ਹੈਗਾ ਜੀ।
ਉਦੋਂ ਥੋੜਾ ਸੀ, ਹਾਂ। ਜਿਗ ਜੈਗ ਜੇ ਬਣੇ ਨੇ।
ਸੋ ਬੜੇ ਹੀ ਸੋਹਣੇ ਰਸਤਿਆਂ ਦਾ ਸਫ਼ਰ ਕਰਦੇ ਹੋਏ ਆਪਾਂ ਇੱਕ ਪਿਕਨਿਕ ਏਰੀਆ ਦੇ ਵਿੱਚ ਪਹੁੰਚ ਗਏ ਹਾਂ, ਜਿਹਨੂੰ ਬੋਲਦੇ ਨੇ ਕਾਂਤੋਨੇਰਾ। ਤੇ ਇੱਥੇ ਆ ਕੇ ਹੁਣ ਆਪਾਂ ਗੱਡੀ ਪਾਰਕ ਕਰ ਲਈਏ। ਇੱਥੇ ਹੈਗੇ ਨੇ ਬੈਂਚ ਤੇ ਇੱਥੇ ਹੁਣ ਆਪਾਂ ਆਪਣਾ ਜਿਹੜਾ ਲੰਚ ਦਾ ਸਮਾਨ ਲੈ ਕੇ ਆਏ ਆ ਉਹ ਖਾਵਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਇੱਧਰਲੇ ਪਾਸੇ ਜੇ ਰਸਤਾ ਜਾਂਦਾ ਉਹ ਵਾਲੇ ਵਿਊ ਦਿਖਾਉਂਦੇ ਆ। ਔਰ ਬਾਈਕਰਾਂ ਦਾ ਬੜਾ ਖਤਰਾ ਤੇ ਦੇਖੋ ਕਿਵੇਂ ਭਜਾਉਂਦੇ ਨੇ। ਰਸਤੇ ਵੀ ਆਪਾਂ ਦੇਖੇ ਨੇ, ਬੜੇ ਔਖੇ ਨੇ। ਆ ਜਾ ਪੁੱਤ, ਆ ਜਾ, ਆ ਜਾ, ਚੱਕ ਲੈ ਸਮਾਨ, ਲੈ ਮੈਂ ਬੰਦ ਕਰ ਦੇਣਾ, ਆ ਜਾਓ। ਸੋ ਇਹ ਟੇਬਲ ਟੂਣਾ ਵਧੀਆ ਲਾਏ ਨੇ ਇੱਥੇ। ਤੇ ਹੋਰ ਤੇ ਹੋਰ ਇੱਥੇ ਬਾਰਬੀਕਿਊ ਕਰਨ ਵਾਸਤੇ ਦੇਖੋ ਜਗ੍ਹਾ ਲਾਈ ਬਣਾਈ ਕਿੰਨੀ ਸੋਹਣੀ। ਲੱਕੜ ਲੁੱਕੜ ਕੋਈ ਖਰੇ ਪਹਿਲਾਂ ਆਇਆ ਹੋਣਾ, ਉਹ ਛੱਡ ਗਿਆ ਹੋਣਾ। ਤੇ ਵੀ ਵਧੀਆ ਹੈ ਜੇ ਇੱਥੇ ਯਾਰ ਵੀ ਵੈਸੇ ਵੀ ਆ ਜਾਏ ਨਾ, ਵੀ ਡੇ ਟ੍ਰਿਪ ਕਰੇ, ਜਿਹੜਾ ਨੇੜੇ ਪੈਂਦਾ ਹੋਏ, 3-4 ਘੰਟੇ ਦਾ ਰਸਤਾ ਹੋਏ, ਉਹ ਆਪਣਾ ਇੱਥੇ ਵਧੀਆ ਆ ਸਕਦਾ। ਸਹੀ ਇਹ ਜਗ੍ਹਾ ਹੈਗੀ ਇੱਥੇ ਵੀ ਬਾਰਬੀਕਿਊ ਕਰਨ ਵਾਸਤੇ ਵਧੀਆ ਬਣੀ ਹੈ। ਜਾਂ ਜ਼ਿਆਦਾ ਤੋਂ ਜ਼ਿਆਦਾ ਆਪਣੀ ਗ੍ਰਿਲ ਗਰੁੱਲ ਲਿਆਏ ਇੱਥੇ। ਫਿਰ ਠੰਡ ਵੀ ਇੱਥੇ ਕਾਫੀ ਹੈ ਇਸ ਟਾਈਮ, ਵੀ ਹਲਕੀ ਫੁਲਕੀ ਜਾਕਟ ਹੋਣੀ ਚਾਹੀਦੀ ਤੁਹਾਡੇ ਕੋਲ ਜੇ ਆਓ ਇੱਧਰ। ਤੇ ਜਿਹੜੇ ਪਹਾੜਾਂ ਤੋਂ ਉਚਾਈ ਕਾਫੀ ਹੈ ਏਰੀਆ ਦੀ। ਅਵਲੀਨ ਸਾਡੀ ਸੁੱਤੀ ਸੀ ਰਾਤ ਵਿੱਚ ਤੇ ਸਾਹਿਬ ਵੀ ਸੁੱਤਾ ਸੀ। ਠੰਡ ਲੱਗਦੀ ਪਈ ਨੀਨਾ ਬੇਟੇ? ਜਾਕਟ ਤੇ ਪਾਈ ਤੇ ਆਵੇ। ਪਹਿਲਾਂ ਖਾਂਦੇ ਆ ਫੋਕਾਚੇ ਜੇ, ਪੀਜ਼ੇ ਟਾਈਪ ਜੇ। ਬਰਿਓਸ਼ ਤੇ ਪਤਾ ਸਵਾਦ ਹੀ ਹੋਣਗੇ, ਇਹਨਾਂ ਦਾ ਕੋਈ ਪਤਾ ਨਹੀਂ ਕਿਵੇਂ ਦੇ ਨਿਕਲਣੇ। ਸਭੀ ਨੀਂਦ ਪੂਰੀ ਹੋ ਗਈ ਤੇਰੀ? ਠੀਕ। ਸਭੀ ਸਾਡਾ ਮਿੰਟਾਂ 'ਚ ਹੀ ਸੋ ਜਾਂਦਾ। ਇਹ ਆਲੂ ਵਾਲੇ ਫੋਕਾਚੇ ਨੇ, ਪੀਜ਼ੇ ਤਰ੍ਹਾਂ ਦਾ ਹੁੰਦੇ ਨੇ, ਆਟਾ ਉਵੇਂ ਫੁੱਲਿਆ ਜਾਂਦਾ। ਤੇ ਆ ਖਾਣ ਲੱਗੇ ਆਪਾਂ ਲੰਚ ਦੇ ਵਿੱਚ।
ਥੋੜਾ ਜਿਹਾ ਪਰਾਂ ਨੂੰ।
ਵੈਸੇ ਉਮੀਦ ਕੋਈ ਨਹੀਂ, ਪਰ ਸਵਾਦ ਨੇ ਹਨਾ। ਗਰਮ ਕਰ ਲੈਂਦੇ ਹੋਰ ਜ਼ਿਆਦਾ ਵਧੀਆ ਲੱਗਣੇ ਆ ਹਨਾ। ਆਹ ਜਿਹੜੇ ਬੱਦਲ ਦੇਖਣੇ ਪੈਣਾ, ਇੰਨੀ ਕੁ ਜਗ੍ਹਾ ਤੇ ਹੀ ਫਸੇ ਨੇ, ਕਿੰਨੀ ਦੇਰ ਹੋ ਗਈ ਹਿੱਲਦੇ ਨਹੀਂ ਪਏ ਹੈਗੇ। ਸੋਹਣੇ ਵੀ ਲੱਗਦੇ ਪਏ ਨੇ, ਡਰਾਵਣੇ ਵੀ। ਨੀਨੇ ਸਵਾਦ ਹੈ?
ਮੈਕਲਾਰਨ ਦੇਖੀ ਹੈ।
ਮੈਕਲੈਰਨ ਗੱਡੀ ਦੇਖੀ? ਮੌਕਮ ਸਾਡੇ ਨੂੰ ਗੱਡੀਆਂ ਬੜੀਆਂ ਪਸੰਦ ਨੇ।
ਲੈਂਬਰਗਿਨੀ।
ਲੈਂਬਰਗਿਨੀ ਵੀ ਹੋਰ?
ਮੈਕਲਾਰਨ।
ਅੱਛਾ।
ਫਰਾਰੀ।
ਤੇ ਤੈਨੂੰ?
ਮੈਂ ਕੱਲੀ ਮੈਕਲਾਰਨ ਦੇਖੀ।
ਮੈਕਲੈਰਨ ਨਹੀਂ ਪਸੰਦ? ਕਿਹੜੀ ਸਾਰਿਆਂ ਨਾਲੋਂ ਜ਼ਿਆਦਾ ਗੱਡੀ?
ਜਿਹੜੀ ਸੋਹਣੀ ਲੱਗ ਜੇ।
ਮਰਚੇਦਸ।
ਮਰਜੈਦਸ। ਲੋ ਵੀ, ਸੈਕਿੰਡ ਕੋਰਸ ਸ਼ੁਰੂ ਹੋਣ ਲੱਗਾ ਹੈ। ਮੋਕਮ, ਦਿਖਾਈ ਮਾੜਾ ਜਿਹਾ ਬਰਿਓਸ਼। ਮੋਕਮ ਤੇ ਚੱਕ ਮਾਰਨ ਲੱਗਾ ਸੀ, ਮੈਂ ਪਹਿਲੇ ਹੀ ਰੋਕ ਲਿਆ। ਮੋਕਮ ਨੇ ਲਿਆ ਕਰੀਮ ਵਾਲਾ ਬਰਿਓਸ਼ ਤੇ ਹੋਰ ਵੀ ਹੈਗੇ ਨੇ, ਚਾਕਲੇਟ ਵਾਲੇ ਵੀ ਨੇ, ਵੀ ਸਾਰਿਆਂ ਦੇ ਇੱਕ ਇੱਕ ਲੈ ਕੇ ਆਂਦਾ ਏ। ਸੋ ਇਦਾਂ ਦੇ ਬਰਿਓਸ਼ ਹੁੰਦੇ ਨੇ ਜਿਹੜੇ ਬਾਹਰੋਂ ਦੇਖਣਗੇ ਉਹਨਾਂ ਵਾਸਤੇ। ਇਹਨਾਂ 'ਚ ਕਰੀਮ ਵੀ ਭਰੀ ਹੈ। ਇਹ ਪੀਲੀ ਪੀਲੀ ਜਿਹੀ ਦੇਖਣੇ ਪਏ, ਛੋਟੀ ਜੀ ਕਰੀਮ ਭਰੀ ਇਹ 'ਚ ਤੇ ਉੱਪਰ ਇਹ ਚਿੱਟੀ ਚਿੱਟੀ ਬੂਰੇ ਵਾਲੀ ਖੰਡ ਏ ਤੇ ਮੱਖਣ 'ਚ ਬਣਾਏ ਹੁੰਦੇ ਨੇ, ਸਵਾਦ ਹੁੰਦੇ ਨੇ। ਇਹ 1-1.5 ਯੂਰੋ ਦੇ ਵਿੱਚ ਮਿਲ ਜਾਂਦੇ ਨੇ। ਆਪਾਂ 1.30 ਦਾ ਮਿਲਿਆ ਆਪਾਂ ਨੂੰ, ਇਦਾਂ ਹੀ ਕੁਛ ਮਿਲਿਆ ਇੱਕ। ਰੋਟੀ ਖਾਣ ਤੋਂ ਬਾਅਦ ਹੁਣ ਆਪਾਂ ਨਿਆਣਿਆਂ ਨੂੰ ਬਿਠਾਤਾ ਗੱਡੀ 'ਚ ਦੁਬਾਰਾ ਤੇ ਮੈਂ ਤੇ ਸਰਬਜੀਤ ਚੱਲੇ ਆ ਉਹ ਉੱਪਰਲੇ ਐਂਗਲ ਤੇ ਰੋਡ ਕ੍ਰੋਸ ਕਰਕੇ, ਕਿਉਂਕਿ ਉੱਥੇ ਵਿਊ ਬੜੇ ਸੋਹਣੇ ਆਉਂਦੇ ਨੇ ਤੇ ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੋਂ ਚੈੱਕ ਕਰੋ ਜਿਹੜੇ ਵਿਊ ਆਉਂਦੇ ਨੇ ਇਹ ਪਾਸ ਦੇ। ਤੇ ਕਿਹਾ ਜਾਂਦਾ ਹੈ ਪਾਸ ਦੇ 48 ਇਦਾਂ ਦੇ ਮੋੜ ਤੋੜ ਨੇ ਤੇ ਅੱਧੇ ਆਪਾਂ ਕਰ ਚੁੱਕੇ ਆ ਤੇ ਆਪਾਂ ਹਜੇ ਹਾਈ ਪੁਆਇੰਟ ਤੇ ਪਹੁੰਚਣਾ ਇੱਧਰੋਂ ਤੇ ਆਪਾਂ ਅਗਲੇ ਪਾਸੇ ਹੀ ਆਏ ਆ ਤੇ ਦੇਖਦੇ ਆ ਜਿਵੇਂ ਰਸਤੇ ਕਿੰਨੇ ਸੋਹਣੇ ਝਰਨਾ ਜਿਹਾ ਨਜ਼ਰ ਆਉਂਦਾ ਪਿਆ ਸੀ ਤੇ ਮੋੜ ਤੋੜ ਤੇ ਦੇਖਣੇ ਪਿਆ ਕਿੰਨੀ ਖਾਸੀਅਤ ਹੈ ਰੋਡ ਦੀ। ਬਾਈਕਰ ਵਾਸਤੇ ਤੇ ਸਵਰਗ ਹੀ ਹੈ। ਦੇਖਿਓ, ਆਵਾਜ਼ ਆਉਂਦੀ ਹੋਣੀ ਇਹ 'ਚ। ਕਿਆ ਬਾਤ ਯਾਰ, ਨਜ਼ਾਰਾ ਕੁਦਰਤ ਦਾ।
Veloce.
Guarda.
Anche meno.
ਉਹ ਸਾਈਕਲ ਵਾਲਾ ਜੇ ਵੀ ਅੱਗੇ ਹੀ। ਬਸ।
ਦੇਖਣਾ।
ਹੈ ਯਾਰ, ਦੇਖੀ, ਆਪ ਵੀ ਫਸੇ ਤੇ ਦੂਜੇ ਨੂੰ ਵੀ ਫਸਾਏ। ਕਿਹੜੇ ਪੰਗਿਆਂ 'ਚ ਪਿਆ, ਇਹਨੂੰ ਪੁੱਛਣ ਵਾਲਾ ਹੋਏ।
ਕਿਹੜੇ ਪਾਸੇ ਆ?
ਅਗਲਾ ਆਰਾਮ ਕਰਦਾ ਜਾਂਦਾ ਪਿਆ ਆਪਣੇ ਤਾਂ।
ਉਹ ਸੱਚੀ ਉਹ ਝਰਨੇ ਜਿਹੇ ਦਿਖਾ, ਕਿੰਨੇ ਸੋਹਣੇ ਲੱਗਦੇ ਪਏ ਨੇ।
ਨਾ। ਹਾਂ, ਆ ਥੋੜੀ ਚੱਲ। ਬਾਕੀ ਨਾ ਜ਼ਿਆਦਾ ਨਹੀਂ ਹੋਏ, ਸਾਰੀ ਚੱਲ।
10 gradi ਸਰਜੀਤ ਇੱਥੇ।
ਹੈਂ ਜੀ।
10 ਡਿਗਰੀ ਟੈਂਪਰੇਚਰ ਇੱਥੇ। ਬਰਫ਼ ਦੇਖੀ ਕਿੰਨੀ ਪਈ ਹੈ ਅਜੇ ਵੀ। ਨਿਆਣੇ ਬਾਹਰ ਕੱਢਣੇ ਨੇ ਇੱਥੇ, ਪਹਿਲਾਂ ਨਾਲੋਂ ਵੀ ਠੰਡ ਹੈ।
ਤੇ
ਨਿਆਣੇ, ਕੌਫੀ ਕੂਫੀ ਪੀਣੀ?
ਹਾਂ, ਹਾਂਜੀ।
ਪੀਣੀ ਕੌਫੀ? ਦੱਸ ਕਿੰਨਾ ਮੋਟਰਸਾਈਕਲ ਇਕੱਠਾ ਹੋਇਆ, ਗੱਡ ਕਿੰਨਾ ਇਕੱਠਾ ਹੋਇਆ ਇੱਥੇ।
ਜਿਵੇਂ ਸਾਰੀ ਉਹ ਬੋਲਦੇ ਨੇ, ਉਹ ਦੇਖਿਓ।
ਓ ਯਾਰ, ਇੱਥੇ ਪਾਰਕ ਕਿੱਥੇ ਇੱਧਰਲੇ? ਪਿਛਲੀ ਵਾਰ ਲਾਈ ਸੀ, ਇੱਧਰੋਂ ਲਾ ਕੇ ਦੇਖ ਲਈ, ਐਤਕੀ ਲੱਭ ਜੇ ਤੇ। ਨਹੀਂ ਤੇ ਵਾਪਸ ਮੁੜ ਕੇ ਆ ਜਾਵਾਂਗੇ। ਦੱਸ ਯਾਰ, ਰਸਤਾ ਤੇ ਛੱਡ ਦੋ।
ਉੱਥੇ ਹੀ ਲਾਣੀ ਚੰਗੀ ਸੀ ਆਪਾਂ ਪਿੱਛੇ।
ਚੱਲ ਦੇਖ ਲੈਣੇ, ਜੇ ਮਿਲ ਗਈ ਠੀਕ ਏ, ਤੇ ਫਿਰ ਪਿੱਛੇ ਲੈ ਜਾਵਾਂਗੇ।
ਚਲੋ ਜੀ। ਠੰਡ ਯਾਰ ਕਾਫੀ ਜ਼ਿਆਦਾ ਹੈ ਇੱਥੇ ਨਾ, ਹੁਣ ਬਰਫ਼ ਆਪਾਂ ਦੇਖਣੇ ਪਏ ਕਿੰਨੀ ਪਈ ਇੱਥੇ। ਤੇ ਫਿਰ ਉੱਥੇ ਨਾ ਕੇਬਲ ਕਾਰ ਹੈਗੀ ਏ ਵੀ ਉਹ ਹੋਰ ਉੱਪਰ ਲੈ ਕੇ ਜਾਂਦੇ ਨੇ। ਹਿਸਾਬ ਲਾ ਲਓ ਇਸ ਟਾਈਮ ਆਪਾਂ 2757 ਮੀਟਰ ਦੀ ਉਚਾਈ 'ਤੇ ਹੈਗੇ ਆ, ਤੇ ਇਸ ਤੋਂ ਹੋਰ ਉੱਪਰ ਵੀ ਜਾਂਦੇ ਨੇ, ਹੋਰ ਉੱਚੀਆਂ ਪੀਕ ਬਣੀਆਂ ਹੋਈਆਂ ਜਿੱਥੇ ਕੇਬਲ ਕਾਰ ਜੀ ਲੱਗੀ ਆ, ਦੇਖਣੇ ਪਏ ਆਪਣੇ ਬੈਕ ਸਾਈਡ, ਹੋਰ ਉੱਪਰ ਲੈ ਕੇ ਜਾਂਦੇ ਨੇ। ਤੇ ਆਪਾਂ ਇਨਫੋਰਮੇਸ਼ਨ ਲੈਣ ਜਾਂਦੇ ਪਿਆ, ਤੇ ਆਪਾਂ ਜੇ ਕਦੀ ਆਉਣਾ ਹੋਏ ਜਾਂ ਕਿਸੇ ਨੇ ਆਉਣਾ ਹੋਏ, ਕੋਈ ਪੁੱਛ ਲੈਂਦੇ, ਫਿਰ ਬੰਦਾ ਯਾਰ ਦੱਸਣ ਵਾਲਾ ਹੁੰਦਾ ਵੀ ਜਾਓਗੇ ਤੇ ਆਹ ਚੀਜ਼ ਹੈਗੀ ਉੱਥੇ। ਤੇ ਯਾਰ ਵਿਊ ਦੇਖੋ ਯਾਰ ਕਿੰਨੇ ਸੋਹਣੇ ਨੇ। ਤੇ ਟੈਂਪਰੇਚਰ 10 ਡਿਗਰੀ ਹੈ ਇਸ ਟਾਈਮ ਇੱਥੇ। Informazione funivia.
Non si può salire oggi in funivia.
Oggi è chiuso?
Oggi c'è troppo vento.
Ok, generalmente quanto costa?
6 euro persona.
Io ce l'ho anche bambini, per esempio.
Bambini piccolini si paga il papà e i bambini pagano.
Ok, siamo 10 anni, va bene?
Bene, però oggi non si può salire.
Oggi non si può. Come si chiama la punta più alta?
Punta degli Spiriti.
Punta degli Spiriti.
Sulla cartina che sono lì, questa.
Questa qua? Ok, grazie, sai, grazie, buona giornata. ਲਓ ਵੀ ਗਾਇਸ, ਇਨਫੋਰਮੇਸ਼ਨ ਆਪਾਂ ਲੈ ਲਈ ਹੈ। ਟਿਕਟ ਪ੍ਰਾਈਸ ਤੇ 26 ਯੂਰੋ ਕਹਿੰਦੇ ਨੇ ਉੱਪਰ ਦੇ ਅਪ ਡਾਊਨ ਦੇ। ਤੇ ਪੁੰਤਾ ਦੇਲੇ ਸਪੀਰਿਤੀ, ਭਾਵ ਪੀਕ ਦਾ ਨਾਂ ਹੈ ਸਪੀਰਿਤੀ ਪੀਕ, ਇੱਦਾਂ ਸਮਝਾਉਣ ਦੀ ਕੋਸ਼ਿਸ਼ ਕਰਨੇ ਆ ਵੀ ਹੋਰ ਉੱਚੀ ਜਿਹੜੀ ਪੀਕ ਹੈ। ਤੇ ਉਹ ਅੱਜ ਬੰਦ ਹੈਗੀ, ਉੱਪਰ ਜਾ ਨਹੀਂ ਸਕਦੇ ਕਹਿੰਦੇ, ਕਿਉਂਕਿ ਹਵਾ ਬੜੀ ਚੱਲਦੀ ਪਈ ਉੱਪਰ ਤੇਜ਼। ਤੇ ਇਸ ਤੋਂ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਵੀ ਸਿਸਟਮ ਵੀ ਆਰਗੇਨਾਈਜ਼ ਕਰਕੇ ਆਵੇ ਵੀ ਜੇ ਆਉਣਾ ਇੱਧਰਲੇ ਪਾਸੇ, ਕਿਉਂਕਿ ਇਹ ਚੀਜ਼ਾਂ ਸਾਰੀਆਂ ਚੈੱਕ ਕਰੇ ਵੇ, ਇੱਧਰ ਉੱਧਰ ਜਾਂ ਹਵਾ ਹੁਵਾ ਕਰਕੇ ਚੈੱਕ ਕਰਕੇ ਆਓ। ਪਰ ਕਮਾਲ ਦੀ ਜਗ੍ਹਾ। ਇੱਕ ਹੋਰ ਕਮਾਲ ਦੀ ਚੀਜ਼ ਪਤਾ ਕੀ ਹੈ? ਉਹ ਜਿਹੜੀ ਪਿੱਛੇ ਆਪਾਂ ਦੇਖ ਰਹੇ ਹੋ ਨਾ ਹੱਟ, ਉਹ Switzerland ਹੈ, ਉਹ Switzerland 'ਚ ਪੈਂਦਾ। ਉਸ ਤੋਂ ਜਿਹੜਾ ਪਰਲੇ ਵਾਲੇ। Hi.
How you doing?
Doing well.
Where you from?
India. ਬਸ ਇੰਡੀਆ ਹੀ ਕਹਿ ਤਾ, ਇੱਥੇ ਅਸੀਂ ਤੇ ਲੋਕਲ ਹੀ ਧੱਕੇ ਖਾਣ ਵਾਲੇ ਆ, ਕਿਉਂਕਿ ਫਿਰ ਪਤਾ ਕੀ ਹੁੰਦਾ, ਪੱਗ ਬੰਨ੍ਹੀ ਹੁੰਦੀ ਹੈ, ਜੇ ਇਟਾਲੀਅਨ ਕਿਹਾ ਉਹਨਾਂ ਨੇ ਚੱਕਰਾਂ 'ਚ ਇਹ ਇਟਾਲੀਅਨ ਨਹੀਂ, ਇਸ ਕਰਕੇ ਫਿਰ ਇੰਡੀਆ ਹੀ ਕਹਿ ਦਈਦਾ ਹੈਗਾ ਵੀ ਇਹ ਹੈਗਾ ਵੀ ਬਾਈ ਓਰੀਜਨ ਇੰਡੀਅਨ ਆ, ਪਰ ਰਹਿੰਦੇ ਫਿਰ ਤੈਨੂੰ ਪਤਾ ਹੈ ਨੈਸ਼ਨੈਲਿਟੀ ਆਪਣੀ ਇਟਾਲੀਅਨ, ਫਿਰ ਇਸ ਕਰਕੇ ਕਾਮਨ ਬੇਟ ਜਿਹਾ ਦਈਦਾ। ਮੋਕਮ ਸਾਡੇ ਨੂੰ ਫਰਾਰੀ ਬਹੁਤ ਪਸੰਦ ਏ, ਸਾਹਿਬ ਨੂੰ ਵੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਬੜੀਆਂ ਪਸੰਦ ਨੇ। ਆਜੋ, ਇਹਨਾਂ ਦੀਆਂ ਫੋਟੋ ਖਿੱਚਣੇ ਕੋਲ। ਫੋਟੋ ਖਿਚਾਣੀ ਨਾ ਮੋਕਮ? ਆਜੋ। ਮੋਕਮ ਕਹਿੰਦਾ ਮੈਂ ਸਿੱਧੀ ਆਪਣੀ ਲੈਣੀ ਹੈ ਨਾ ਮੋਕਮ। ਕੋਈ ਨਹੀਂ, ਆ ਜਾ ਬੇਟਾ, ਫੋਟੋ ਖਿੱਚਣ ਨੂੰ ਕੁਛ ਨਹੀਂ ਹੁੰਦਾ ਹੈਗਾ, ਫਿਰ ਪਤਾ ਰਹੇਗਾ ਆਪਾਂ ਕਿਹੋ ਜਿਹੀ ਲੈਣੀ। ਆ ਜਾ।
ਦੇਖਿਆ ਪਿੱਛੇ ਹੈ ਨਾ।
ਹੈਂ? ਹਾਂ, ਉਹ ਕਿੰਨੀ ਪੁਰਾਣੀ ਗੱਡੀ ਓਏ। ਵਾਓ, ਇਹ ਕਿਵੇਂ ਚੜ੍ਹਿਆ ਹੈਗਾ? ਚੜ੍ਹ ਗਈ ਹੋਈ ਕਿ ਇਹ ਗੱਡੀ ਇੱਥੇ? ਇਹ ਚੜ੍ਹ ਗਈ ਹੋਏਗੀ ਇੱਥੇ। ਨਾਲੇ ਸਰ ਜੀ ਇੰਗਲੈਂਡ ਦਾ ਨੰਬਰ ਇਹਦਾ, UK ਲਿਖਿਆ। ਚਲੋ ਨਿਆਣੇ, ਫੋਟੋ ਖਿੱਚੋ ਤੁਹਾਡੀ ਗੱਡੀ ਕੋਲੋਂ। ਆਜੋ, ਆਜੋ ਮੇਰੇ ਬੇਟਾ। ਚੱਲ, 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 ਸੋਹਣਾ ਲੱਗੇਗਾ, ਰਿਕਾਰਡ ਤੋਂ ਲੈ ਕੇ ਜਾਵਾਂਗੇ, ਆਜਾ।
ਇਹ ਤੇ ਹਜੇ ਵੀ ਫੋਟੋਆਂ ਖਿੱਚੀ ਜਾਂਦੇ ਨੇ, ਮੋਕੋ ਸਾਡਾ ਬੜਾ ਹੀ ਸ਼ੌਕੀਨ ਹੈ। ਤੇ ਜਿੱਦਾਂ ਫਿਰ ਆਪਾਂ ਦੇਖਣੇ ਪਿਆ ਆਹ ਪਹਾੜੀ ਜਿਹੜਾ ਪਾਸ ਹੈ ਕਿੰਨਾ ਉੱਚਾ ਹੈ। ਤੇ ਇੰਟਰਸਟਿੰਗ ਗੱਲ ਇਹ ਵੇ, ਇਹ ਜਿਹੜਾ ਆਸਟਰੀਅਨ ਦੇ ਇੰਪਾਇਰ ਸੀ 19ਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ਵੀ, ਉਹ ਇਹ ਜਿਹੜਾ ਹਿੱਸਾ ਉਹਨਾਂ ਦੇ ਕਬਜ਼ੇ ਹੇਠ ਸੀ। ਲੋਂਬਾਰਡੀ ਜਿਹੜਾ ਰੀਜਨ ਬਣਦਾ ਨਾ ਇਹਨਾਂ ਦਾ, italy ਵਾਲਿਆਂ ਦਾ, ਇਹ ਉਹਨਾਂ ਦਾ ਆਸਟਰੀਅਨ ਦੇ ਰਾਜ ਹੇਠ ਸੀ। ਤੇ ਉਦੋਂ ਇੱਕ ਕਾਰਲੋ ਦੋਨੇਗਾਨੀ ਇੱਦਾਂ ਕਰਕੇ ਨਾਂ ਦਾ ਬੰਦਾ ਸੀ, ਹੈਗਾ ਇਟਾਲੀਅਨ ਸੀ, ਉਹਨੇ ਇਹ ਜਿਹੜਾ ਸਾਰਾ ਆਰਕੀਟੈਕਚਰ ਜਿਹੜਾ ਵੀ ਹੁੰਦਾ, ਜਿਹੜਾ ਮੈਪ ਤਿਆਰ ਕੀਤਾ ਸੀ। ਤੇ ਫਿਰ ਉਦੋਂ ਇਹ 1820 ਤੋਂ ਬਣਨਾ ਸਟਾਰਟ ਹੋਇਆ ਸੀ, 5 ਸਾਲ ਲੱਗੇ ਸੀ ਇਹਨੂੰ ਬਣਨ ਲੱਗਿਆ ਇਹ ਰੋਡ ਨੂੰ। ਤੇ ਉਦੋਂ ਵੀ ਹਜੇ ਇੰਨੀ ਵਧੀਆ ਹਾਲਤ 'ਚ ਨਹੀਂ ਹੈ ਜਿੰਨਾ ਵਧੀਆ ਹਾਲਤ 'ਚ ਹੁਣ ਹੈਗਾ, ਮੇਨਟੇਨ ਕੀਤਾ ਹੈਗਾ। ਤੇ ਯਾਰ ਜਿਹੜਾ ਵੀ ਬੰਦਾ ਜਿਹਨੇ ਵੀ ਕਮਾਲ ਹੀ ਕੀਤੀ ਯਾਰ, ਵੀ ਹੁਣ ਫਿਰ ਇੱਥੇ ਆ ਕੇ ਇਹੋ ਜਿਹੀ ਜਗ੍ਹਾ 'ਤੇ ਆਪਾਂ ਇਹਨਾਂ ਨੂੰ ਦੇਖ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ ਤੇ ਫੀਲ ਕਰ ਸਕਦੇ ਹਾਂ। ਉਹ ਬੇਟੇ ਖਰਾਬ ਹੋ ਗਈ ਸੀ ਉਹ ਲੈਂਬਰਗਿਨੀ।
ਹਾਂ, ਲੈਂਬੋਰਗਿਨੀ ਰੁੱਸੀ।
ਹਾਂ, ਉਹ ਉੱਪਰ ਬਾਹਰ ਹੈ ਨਾ ਸਰਜੀਤ, ਉਹ ਤਿੱਬਤ ਵਾਲੀ ਬਾਰ ਯਾਦ ਹੈ? ਜੇ ਇਹਨਾਂ ਵਾਲੀ ਬਾਰ ਤੇ ਜਾਣਾ ਹੈ ਤੇ ਦੇਖ ਲਓ ਉੱਥੋਂ। ਮੈਂ ਕਿਹਾ ਵਿਊ ਬੜੇ ਸੋਹਣੇ ਆਉਂਦੇ, ਨਾਲ ਵਿਊ ਦੇਖਾਂਗੇ, ਨਾਲ ਛੋਟੀ ਜਿਹੀ trakking ਹੋ ਜਾਏਗੀ, ਹੈ ਨਾ ਮੌਕਾ।
ਲੈਂਬੋਰਗਿਨੀ ਦੇਖੀ ਕਾਲੀ।
ਉਹ ਬਰਫ਼ ਨੀ ਨਾ ਕਿੰਨੀ ਸਾਰੀ ਤੁਕਾਰੇ ਕਰਨਾ, ਟੱਚ ਕਰਕੇ ਦੇਖੋ ਬਰਫ਼ ਨੂੰ,
ਹਾਂ।
ਹਨਾ? ਫੋਟੋ ਨਾ ਬੇਟੇ, ਇਵੇਂ ਨਹੀਂ ਕਰੀਦਾ, ਜੇ ਉੱਪਰ ਆ ਜਾਣਾ ਉਹਨੇ, ਕੱਚੀ ਬਰਫ਼ ਹੈ ਹੁਣ। ਆ ਜਾਓ, ਹੌਲੀ ਹੌਲੀ ਤੁਰੀਏ। ਵੀ ਚੈੱਕ ਕਰਾਂਗੇ ਮਾੜੇ, ਦੇਖੋ ਯਾਰ ਕਿੰਨਾ ਸੋਹਣਾ ਲੱਗਦਾ ਪਿਆ ਇੱਥੋਂ ਹੀ। ਨਿਆਣੇ ਸਾਡੇ ਹੌਲੀ ਹੌਲੀ ਆਉਂਦਾ ਪਿਆ ਉੱਧਰ ਨੂੰ। ਚੈੱਕ ਕਰੋ ਯਾਰ ਵਿਊ, ਕੀ ਮੈਂ ਬਿਆਨ ਕਰਾਂਗਾ, ਬਸ ਤੁਸੀਂ ਖੂਬਸੂਰਤੀ ਦੇਖੋ ਇਹਦੀ। ਐਤਕੀ ਸਾਡੀ ਸਕੂਟਰਾਂ ਵਾਲੇ ਬਾਹਲੇ ਜ਼ਿਆਦਾ ਨੇ ਹਨਾ, ਜਾਂ ਤੇ ਆਪਾਂ ਉਹ ਦਿਨ ਆ ਗਏ ਕੋਈ ਤਿਉਹਾਰ ਦੂਰ ਇੱਥੇ। ਫੋਟੋਗ੍ਰਾਫਰ ਸਾਹਿਬ।
ਲੁਧਿਆਣਾ।
ਸੋ ਆ ਜਿਹੜਾ ਫਿਰ ਰੈਸਟੋਰੈਂਟ ਦੇਖਣੇ ਪਿਆ, ਇਹਦਾ ਨਾਂ ਹੈ ਤਿੱਬਤ ਰੈਸਟੋਰੈਂਟ, ਵੀ ਤਿੱਬਤ ਦੇ ਨਾਂ ਨਾਲ ਬਣਾਇਆ ਗਿਆ। ਹੋ ਸਕਦਾ ਕੋਈ ਇੰਸਪਾਇਰ ਹੋ ਕੇ ਆਇਆ ਹੋਏ, ਤਿੱਬਤ ਦੇ tour ਟਾਰ ਕਰਕੇ ਆਇਆ ਹੋਏ, ਉਹਨੇ ਬਣਾਇਆ ਹੋਏ। ਆਉਂਦੇ ਹਾਂ ਇੱਥੇ ਕਫੇ ਕੁਫੇ ਪੀਂਦੇ ਹਾਂ, ਪਰ ਇੱਥੋਂ ਇੱਕ ਹੋਰ ਚੀਜ਼ ਦਿਖਾਣੀ ਤੁਹਾਨੂੰ। ਆਲੇ ਵਿਊ ਦੇਖੋ, ਕਮਾਲ ਹੈ ਯਾਰ। ਓਏ ਹਾਏ ਹਾਏ ਹਾਏ, ਇੱਥੇ ਆਪਾਂ ਇੱਕ ਵਾਰੀ ਆਏ ਸੀ, ਮੈਂ ਆਪਣਾ ਲੋਗੋ ਛੱਡ ਕੇ ਗਿਆ ਸੀ। ਉਹ ਉਹਦਾ ਲੋਗੋ ਵੀ ਹੈਗਾ ਬੇਟੇ, ਲੰਘ ਲੈਂਦੇ ਗੱਡੀ ਵੱਲ ਨੂੰ। ਇੱਕ ਹੋਰ ਗੱਡੀ ਖੜੀ ਇੱਥੇ, ਮੋਕਮ ਨੂੰ ਆਵਾਜ਼ ਮਾਰ ਲਿਆ। ਹੁਣ ਮੋਕਮ ਨੇ ਗੱਡੀ ਦੇਖ ਲਈ, ਐਕਸਪ੍ਰੈਸ਼ਨ ਦੇਖੇ ਤੇ।
ਇਹ ਮੇਰਾ preferita।
ਇਹ ਵੀ ਤੈਨੂੰ ਪਹਿਲਾਂ ਫ੍ਰੀ ਤੋਂ
ਆ ਦੇਖੋ, ਮੈਨੂੰ ਆ ਪਿਆਰਾ।
ਉਹ ਨਹੀਂ ਪਸੰਦ ਹੈ ਤੈਨੂੰ?
ਮੈਂ ਵੱਡਾ ਹੋ ਕੇ ਲਵਾਂਗਾ।
ਵੱਡਾ ਹੋ ਕੇ ਲਏਗਾ। ਫੋਟੋ ਖਿੱਚੋ ਤੇਰੀ ਇਹਦੇ ਨਾਲ ਵੀ, ਚੱਲ।
ਲੋਗੋ ਇੱਥੇ ਆਪਾਂ ਲਾ ਕੇ ਗਏ ਸੀ, ਹੈ ਨਹੀਂ ਹੈਗਾ, ਜਾਂ ਕਿਸੇ ਨੇ ਦੱਬ ਦੁੱਬ ਦਿੱਤਾ ਜਾਂ ਢਾਹ ਢੂਹ ਦਿੱਤਾ, ਸਾਫ਼ ਸੁਫ ਨਾ ਕਰ ਦਿੱਤਾ ਹੋਏ। ਇਹ ਜਗ੍ਹਾ ਤੇ ਇੱਥੇ ਕੁ ਲਾ ਕੇ ਗਿਆ ਸੀ ਮੈਂ ਲੋਗੋ ਵਾਲਾ। ਚੱਲ ਕੋਈ ਨਹੀਂ, ਨਵਾਂ ਲੋਗੋ ਬਣੇਗਾ ਫਿਰ ਨਵਾਂ ਲਾ ਦਾਂਗੇ। ਗੱਡੀਆਂ ਸ਼ਾਇਦ ਬੁਕਿੰਗ ਵਾਲੇ ਨੇ ਤੇ ਫਿਰ ਸੱਚੀ ਕੋਈ ਤਿਉਹਾਰ ਤਹੂਰ ਹੀ ਇੱਥੇ ਜਾਂ ਫਿਰ ਕੋਈ ਹਨਾ, ਜਿਹੜੇ ਹਿਸਾਬ ਨਾਲ ਅੱਜ ਲੱਗੇ ਫਿਰਦੀਆਂ ਗੱਡੀਆਂ।
ਇੱਕ ਸਕੂਟਰਾਂ ਵਾਲਿਆਂ ਦਾ ਤੇ ਇੱਕ ਇਹਨਾਂ ਦਾ ਹਨਾ।
ਹਾਂ,
ਹੋਰ ਵੀ ਆਉਂਦੇ ਪਏ ਨੇ। ਸਭ ਤੋਂ ਸੋਹਣੀ ਹੈ ਲੈਂਬਰਗਿਨੀ।
ਮੌਸਮ ਦਾ ਸਭ ਤੋਂ ਸੋਹਣੀ ਲੈਂਬਰਗਿਨੀ।
ਸਭ ਤੋਂ ਸੋਹਣੀ ਇਹ ਲਾ ਮੈਂ।
ਚਲ ਇਹ ਤੇ ਵਧੀਆ ਹੋ ਗਿਆ। ਮੈਂ ਕਿਹਾ ਨਿਆਣਿਆਂ ਨੂੰ ਵਿਊ ਨਾਲ ਨਹੀਂ ਇੰਨਾ ਹੁੰਦਾ ਹੈਗਾ, ਜਿੰਨੀਆਂ ਗੱਡੀਆਂ ਖੋ ਦੇਖ ਕੇ ਖੁਸ਼ ਹੁੰਦੇ ਪਏ ਨੇ। ਬਣਿਆ ਆਹ ਦੇਖੋ, ਕਿਸੇ ਨੇ ਪਹਾੜਾਂ ਦੇ ਵਿੱਚ ਲਿਆ ਕੇ ਜੀਸਸ ਜੀ ਦੀ ਫੋਟੋ ਲਾਈ ਹੈ, ਮਦਰ ਮੈਰੀ ਦੀ ਨਾਲ ਫੋਟੋ ਲਾਈ ਹੈ, ਵੀ ਉਹਨਾਂ ਦੇ ਬਰਥ ਟਾਈਮ ਦੀ ਫੋਟੋ ਲਾਈ ਹੈ।
ਆਜੋ।
ਚੱਲੀਏ ਬੇਟੇ, ਆ ਜਾਓ ਅੱਗੇ ਚੱਲੀਏ ਬੇਟੇ, ਤੇ ਕੌਫੀ ਵਗੈਰਾ ਪੀਨੇ ਆ ਜਾਓ।
ਹਾਂਜੀ।
ਠੰਡ ਹੈ, ਚੋਕੋਲਾਤਾ ਪੀਣਾ?
ਹਾਂ।
ਚਲ ਆ ਜਾ, ਆ ਜਾਓ ਬਈ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਜੀ ਦੀ ਮੂਰਤੀ ਵੀ ਦੇਖਦੇ ਹਾਂ ਜੇ ਭੀੜ ਭੂੜ ਘੱਟ ਹੋਈ ਤੇ ਇੱਥੇ ਫਿਰ ਬੈਠ ਕੇ ਕੌਫੀ ਵਗੈਰਾ ਪੀਂਦੇ ਹਾਂ। ਕਿੰਨਾ ਰਸ਼ ਹੈ ਅੱਜ ਤੇ ਬਾਈ ਇੱਥੇ। ਭਾਈ ਸਾਹਿਬ ਡਰੋਨ ਚੱਕੀ ਫਿਰਦੇ ਨੇ। ਲੋ ਵੀ ਲੱਗਦਾ ਬੁਕਿੰਗ ਵਾਲਾ ਚੱਕਰ ਹੈ ਅੱਜ ਤੇ। ਨਿਆਣੇ ਕਿੱਥੇ ਰਹਿ ਗਏ ਸਾਡੇ? ਹਾਂਜੀ, ਕੀ ਬੇਟਾ, ਬਾਥਰੂਮ ਜਾਣਾ ਹੈ, ਪਾਣੀ ਪੀਣਾ ਹੈ? ਅੱਜ ਫਿਰ ਆਪਾਂ ਇੱਥੇ ਵੀ ਕਿਸਮਤ ਵਾਲੇ ਆ, ਇੱਥੇ ਆਪਾਂ ਨੂੰ ਬੈਂਚ ਮਿਲ ਗਿਆ। ਭੀੜ ਤੁਸੀਂ ਦੇਖਦੇ ਪਏ ਕਿੰਨੀ ਹੈ ਤੇ ਲੋਕੇਸ਼ਨ ਵੀ ਚੈੱਕ ਕਰ ਲਓ, ਕਿੰਨੇ ਸੋਹਣੇ ਵਿਊ ਆਉਂਦੇ ਨੇ ਪਿੱਛੋਂ। ਐਵੇਂ ਦੀ ਜਗ੍ਹਾ ਤੇ ਆਪਾਂ ਨੂੰ ਮਿਲਿਆ। ਤੇ ਇੱਥੇ ਹੁਣ ਆਪਾਂ ਆਖੀਏ ਇੱਕ ਦੋ ਚਾਕਲੇਟ ਕੌਫੀ ਆਖੀਆਂ, ਇੱਕ ਕਪੂਚੀਨੋ ਆਖੀਏ ਤੇ ਦੋ ਪੀਸ ਤੋਰਤਾ ਜਿਹਾ ਬਣਾਉਂਦੇ ਨੇ ਇੱਥੇ, ਕਿਵੇਂ ਦਾ ਉਹ ਤੁਹਾਨੂੰ ਦਿਖਾਉਂਦੇ ਆ। Hello, parla italiano?
Strudel? Sì.
Ok, <laughs> bene, grazie.
Due strudel, no?
Ok, ok.
E cioccolate?
ਲੋ ਬਈ, ਆ ਗਏ ਨੇ ਆਪਣੇ ਦੋ ਚੋਕਲੇਟ ਆਖੇ ਨੇ ਤੇ ਇੱਕ ਕੇਕ। ਤੋਰਤਾ ਬੋਲਦੇ ਨਾ, ਮੈਂ ਕਦੀ ਕਦੀ ਇਟਾਲੀਅਨ ਫੁੱਟ ਜਾਂਦੀ ਮੇਰੇ ਮੂੰਹ ਚ ਧੱਕੇ ਨਾਲੇ। ਯਾ ਗ੍ਰਾਸੀਏ ਸਾਈ। ਤੇ ਇਹਨੂੰ ਬੋਲਦੇ ਨੇ ਸਟਰੂਦਲ। ਦਿਖਾ ਦਈਏ ਮਾੜਾ ਜਿਹਾ ਗੌਰ ਨਾਲ, ਵਿੱਚ ਸੇਬ ਦੇ ਨਾਲ ਪਾ ਕੇ ਬਣਾਇਆ ਜਾਂਦਾ, ਕਿਉਂਕਿ ਇਹ ਏਰੀਏ ਦੇ ਵਿੱਚ ਸੇਬ ਬੜੇ ਹੁੰਦੇ ਨੇ। ਤੇ ਸਰਬਜੀਤ ਨੇ ਪਹਿਲਾਂ ਖਾਧਾ ਸੀ ਜਿਹੜਾ ਚੋਕਲੇਟ ਵਾਲਾ ਦੇਤਾ ਸੀ ਹਨਾ। ਚੱਲ ਕੋਈ ਨਹੀਂ, ਹੁਣ ਦੇਖ ਲੈ ਤੇਰੀ ਕਿਸਮਤ ਨੂੰ ਵਾਲਾ ਇੱਥੇ ਲਿਖਿਆ ਸੀ ਆਪਣੇ ਵੀ ਇੱਥੇ ਆਪ ਨੂੰ ਮਿਲਣਾ ਹੈ, ਆ ਕੇ ਮਿਲ ਗਿਆ। ਨਹੀਂ ਨਾ ਬੇਟੇ, ਪੀ ਲੇਗਾ ਨਾ ਚੋਕਲੇਟ? ਚਮਚ ਨਾਲ ਨਾ ਥੋੜਾ ਟਰਾਈ ਕਰਕੇ ਦੇਖ, ਓਕੇ, ਕਿਵੇਂ ਦਾ ਲੱਗਦਾ ਹੈ। ਠੀਕ ਹੈ ਮੋਕਮ, ਥੋੜਾ ਪੀ ਕੇ ਦੇਖੋ, ਜੇ ਵਧੀਆ ਲੱਗੇਗਾ ਹੋਰ ਲੈ ਦਾਂਗਾ। ਓਕੇ, ਚਾਹ ਵੀ ਥੋੜਾ ਟੇਸਟ ਕਰੋ, ਠੀਕ ਹੈ, ਥੋੜਾ ਥੋੜਾ ਦੋਵੇਂ ਵੀਰੇ
ਇਹ ਇੱਕ ਉਹਨਾਂ ਨਾਲ ਕਰ ਲੈਣਾ।
ਆ ਤੁਸੀਂ ਬੇਟੇ ਡਿਵਾਈਡ ਕਰ ਲਓ, ਠੀਕ ਹੈ, ਇਹ ਖਾ ਲਓ ਤੁਸੀਂ।
ਹੈਂ? ਪਾਨਾ? ਪਾਨਾ ਖਾ ਲੈ ਬੇਟੇ, ਖਾ ਲੇਗਾ ਸਭ ਮੁੱਕੋ? ਥੋੜਾ ਥੋੜਾ ਬੇਟੇ ਟੇਸਟ ਕਰ ਲਓ, ਜੇ ਵਧੀਆ ਲੱਗਿਆ ਖਾ ਲਓ, ਠੀਕ ਹੈ? ਲਓ ਬੇਟੇ।
ਪਾਸੇ ਨਹੀਂ ਹੈ।
ਜੀ। ਸਵਾਦ ਹੈ ਨਾ? ਮੂੰਹ ਲੱਗ ਗਿਆ। ਮੁੱਛਾਂ ਤੇ ਲੱਗ ਗਿਆ। ਕੋਈ ਨਹੀਂ। ਚਾਹ ਕੌਫੀ ਪੀਣ ਤੋਂ ਬਾਅਦ ਅਸੀਂ ਰੈਸਟੋਰੈਂਟ ਦੇ ਵਿੱਚੋਂ ਬਾਹਰ ਨਿਕਲੇ ਹਾਂ, ਥੋੜ੍ਹੇ ਬਹੁਤੇ ਵਿਊ ਦੇਖੇ ਨੇ, ਬੱਚਿਆਂ ਨੂੰ ਆਲਾ ਦੁਆਲਾ ਦਿਖਾਇਆ ਹੈ ਤੇ ਥੋੜ੍ਹੀ ਦੇਰ ਬੱਚਿਆਂ ਨਾਲ ਮਸਤੀ ਮੁਸਤੀ ਕੀਤੀ ਉੱਥੇ। ਉਸ ਤੋਂ ਬਾਅਦ ਥੋੜ੍ਹੀ ਦੇਰ ਵਾਸਤੇ ਬਾਜ਼ਾਰ 'ਚ ਗਏ ਹਾਂ, ਮੇਨ ਰੋਡ ਦੇ ਉੱਪਰ ਬਾਜ਼ਾਰ ਜਿਹਾ ਬਣਿਆ ਹੋਇਆ ਹੈ ਤੇ ਉਸ ਤੋਂ ਬਾਅਦ ਸੋਹਣੇ ਸੋਹਣੇ ਰਸਤਿਆਂ ਦਾ ਸਫ਼ਰ ਕਰਦੇ ਹੋਏ ਘਰ ਵੱਲ ਨੂੰ ਆਏ ਹਾਂ ਤੇ ਹੁਣ ਆਪਾਂ ਘਰ ਪਹੁੰਚ ਚੁੱਕੇ ਹਾਂ ਤੇ ਘਰ ਆ ਕੇ ਆ ਥੋੜ੍ਹਾ ਜਿਹਾ ਖਲਾਰਾ ਪਾ ਛੱਡੇ ਆ, ਜਿਹੜੇ ਵੀ ਆਪਣੇ ਸਲੀਪਿੰਗ ਬੈਗ ਨੇ, ਟੈਂਟ ਏ, ਉਹ ਸੁੱਕਣੇ ਪਾਇਆ। ਕੈਂਪਿੰਗ ਦਾ ਇਹੀ ਮਸਲਾ ਹੁੰਦਾ ਵੀ ਸਾਰੀਆਂ ਚੀਜ਼ਾਂ ਤੁਹਾਨੂੰ ਸੰਭਾਲ ਕੇ ਰੱਖਣੀਆਂ ਪੈਂਦੀਆਂ। ਜੇ ਥੋੜ੍ਹੀ ਜਿਹੀ ਤੁਸੀਂ ਅਣਗਹਿਲੀ ਕਰ ਜਾਓ, ਇਹਨਾਂ 'ਚ ਉੱਲੀ ਲੱਗ ਜਾਂਦੀ ਹੈ ਤੇ ਉਹ ਫਿਰ ਖਰਾਬ ਹੋ ਜਾਂਦੀ ਹੈ, ਫਿਰ ਮਜ਼ਾ ਨਹੀਂ ਆਉਂਦਾ ਹੈਗਾ। ਸਾਨੂੰ 2-3 ਸਾਲ ਹੋ ਗਏ ਨੇ ਟੈਂਟ ਨੂੰ ਵਰਤਦੇ ਨੂੰ, ਵੀ ਬੜਾ ਵਧੀਆ ਸਾਡਾ ਸਾਥ ਦਿੰਦਾ, ਆਪਾਂ ਅਸੀਂ ਖੁਸ਼ ਹਾਂ ਇੰਨੇ 'ਚ ਹੀ। ਤੇ ਸਲੀਪਿੰਗ ਬੈਗ ਸਾਡਾ ਬੜਾ ਵਧੀਆ ਸਾਥ ਦਿੱਤਾ ਹੈ, ਇਹ 'ਚ ਵੀ ਅਸੀਂ ਖੁਸ਼ ਹਾਂ ਵੀ ਥੋੜ੍ਹੀ ਸੇਵਿੰਗ ਵੀ ਹੋ ਜਾਂਦੀ ਹੈ, ਫਿਰ ਅਸੀਂ ਘੁੰਮ ਪਾਉਂਦੇ ਹਾਂ। ਵੀਡੀਓ ਦੇ ਐਂਡ ਵਿੱਚ ਇਹੀ ਕਹਿਣਾ ਵਾ ਵੀ ਕੋਸ਼ਿਸ਼ ਇਹੀ ਹੁੰਦੀ ਹੈ ਆਪ ਵੀ ਦੁਨੀਆ ਦੇਖੀਏ, ਨਵੀਂ ਨਵੀਂ ਜਗ੍ਹਾ 'ਤੇ ਆਪਣੇ ਆਪ ਨੂੰ ਲੈ ਕੇ ਜਾਈਏ, ਤੁਹਾਨੂੰ ਵੀ ਨਵੀਂ ਨਵੀਂ ਦੁਨੀਆ ਨਾਲ ਦਿਖਾ ਸਕੀਏ, ਆਪਣੇ ਨਾਲ ਲੈ ਕੇ ਜਾਈਏ ਵੀਡੀਓ ਵਲੌਗ ਰਾਹੀਂ। ਜੇ ਸਾਡੇ ਵੀਡੀਓ ਵਲੌਗ ਵਧੀਆ ਲੱਗਦੇ ਨੇ, ਪਲੀਜ਼ ਸਾਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਨੂੰ ਇਹਦੀ ਬੜੀ ਲੋੜ ਹੈ ਕਿ ਤੁਹਾਡੇ ਵਾਸਤੇ ਫ੍ਰੀ ਹੈ, ਪਰ ਸਾਡੀ ਬੜੀ ਵੱਡੀ ਹੈਲਪ ਹੋ ਸਕਦੀ ਹੈ ਇਹਦੇ ਨਾਲ। ਸੋ ਇਹੀ ਕਹਿ ਕੇ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ, ਤੇ ਮਿਲਦੇ ਹਾਂ ਅਗਲੇ ਵਲੌਗਾਂ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।